ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦਾ ਕਿ ਤੁਸੀਂ ਠੀਕ ਹੋਵੋਗੇ, ਆਪਾਂ ਵੀ ਠੀਕ ਠਾਕ ਆ। ਸੋ ਟਾਈਟਲ ਥੰਬਨੇਲ ਤੋਂ ਤੁਹਾਨੂੰ ਅੱਜ ਦਾ ਵਲੌਗ ਪਤਾ ਲੱਗ ਗਿਆ ਹੋਵੇਗਾ। ਅੱਜ ਅਸੀਂ ਪੂਰਾ ਇੰਜੋਏ ਕਰਾਂਗੇ। ਉਦਣ ਮਾਲਪੂੜੇ ਵਾਲਾ ਵਲੌਗ ਬਣਾਇਆ ਸੀ, ਤੁਸੀਂ ਕਾਫੀ ਸਪੋਰਟ ਕੀਤੀ ਉਹਨੂੰ, ਤੇ ਬੜੇ ਜਾਣੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਦੇ ਕਿ ਘਰ ਵਾਲੇ ਹੁਣ ਬਣਾਈਏ, ਤੇ ਮੈਂ ਕਿਹਾ ਚਲੋ ਅੱਜ ਮੌਸਮ ਵੀ ਵੇਖ ਸਕਦੇ ਮੀਂਹ ਪੈ ਕੇ ਹਟਿਆ ਤੇ ਆਪਾਂ ਵੀ ਵਿਹਲੇ ਆ, ਤੇ ਮੈਂ ਸੋਚ ਰਿਹਾ ਕਿ ਅੱਜ ਘਰੇ ਮਾਲ ਪੂੜੇ ਕੱਢੇ ਜਾਣ ਤੇ ਨਾਲੇ ਤੁਹਾਨੂੰ ਵਿਖਾਏ ਜਾਣ। ਤੇ ਚਾਰ ਪੰਜ ਜਾਣੇ ਇਕੱਠੇ ਹੋਏ ਆ, ਹੁਣ ਅਸੀਂ ਚੱਲੇ ਆ ਸਮਾਨ ਲੈਣ। ਸਮਾਨ ਲਿਆ ਕੇ ਫਿਰ ਉਸ ਤੋਂ ਬਾਅਦ ਅਸੀਂ ਬਣਾ ਬਣੂ ਕੇ ਤੇ ਮੋਟਰ ਤੇ ਖੜਾਂਗੇ ਤੇ ਖਾਵਾਂਗੇ, ਮਹਿਫਲ ਲੱਗੇਗੀ। ਅੱਗੇ ਅੱਗੇ ਵੇਖਿਓ ਬਣਦਾ ਕੀ ਆ, ਤੇ ਸਬਸਕ੍ਰਾਈਬ ਕਰੋ ਯਾਰ ਸਾਰੇ ਜਾਣੇ ਚੈਨਲ ਨੂੰ, ਠੀਕ ਆ? ਤੇ ਮਿਲਦੇ ਆਂ ਨਾਲੇ ਜਾ ਕੇ। ਮਿੱਤਰੋ, ਸਵੇਰ ਦਾ ਕੁਝ ਖਾਧਾ ਨਹੀਂ ਤੇ ਮੈਂ ਕਿਹਾ ਚਲੋ ਜੂਸ ਪੀ ਕੇ ਤੇ ਫੇਰ ਹੀ ਸਮਾਨ ਲੈਂਦੇ ਸਾਰਾ। ਤੂੰ ਕੁਝ ਖਾ ਕੇ ਆਇਆ ਕਿ ਨਹੀਂ? ਪਰੌਂਠੀਆਂ ਪਰੌਂਠੀਆਂ ਖਾ ਗਿਆ ਨਾ? ਲੈ ਵੀ ਇੰਨੀਆਂ ਪਰੌਂਠੀਆਂ ਖਾਂਦਾ ਇਹ ਨਾ ਇਹ। ਸਵੇਰੇ ਸਵੇਰੇ ਕੀ ਖਾ ਗਿਆ? ਇਹਨੇ ਕਹਿਣਾ ਪਰੌਂਠੀਆਂ। ਕੀ ਖਾ ਗਿਆ? ਪਰੌਂਠੀਆਂ। ਪਰੌਂਠੀਆਂ ਖਾ ਖਾ ਕੇ ਪਰੌਂਠੀਆਂ ਵਰਗਾ ਹੋ ਜਾਣਾ ਇਹਨੇ ਕਿਸੇ ਦਿਨ। ਆਪਾਂ ਜੂਸ ਪੀਣਾ ਸਵੇਰੇ ਸਵੇਰੇ। ਤੁਹਾਡਾ ਪਰੌਂਠੀਆਂ ਖਾਣ ਜੀ ਕਰਦਾ ਕਿ ਨਹੀਂ, ਦੱਸਿਓ। ਹਾਂ, ਮੇਰਾ ਤਾਂ ਨਹੀਂ ਯਾਰ ਕਰਦਾ ਰੋਜ਼ ਰੋਜ਼ ਪਰੌਂਠੀਆਂ ਖਾਣ ਨੂੰ। ਓਏ ਹੋਏ ਹੋਏ ਹੋਏ, ਪੀਓ ਜੂਸ। ਤਰੋਂ ਮਟੀਰੀਅਲ ਤੇ ਲੈ ਆਂਦਾ ਜੇ ਜੋ ਜੋ ਲੱਗਣਾ ਪੂੜੀਆਂ ਨੂੰ, ਤੇ ਬਸ ਦੁੱਧ ਰਹਿ ਗਿਆ ਖੀਰ ਬਣਾਉਣ ਵਾਸਤੇ। ਤੇ ਆਹ ਯਾਰ ਇੱਕ ਛੋਟਾ ਜਿਹਾ ਨੁਕਸਾਨ ਹੋ ਗਿਆ, ਆਹ ਲੱਥ ਗਈ ਤੇ ਸਟੈਂਡ ਲਮਕਦਾ ਰਹਿਣਾ ਹੁਣ। ਇਹ ਸਾਡੇ ਨਾ ਰੁਪਿੰਦਰ ਵੀਰ ਦੇ ਕਾਰਨਾਮੇ ਆ ਸਾਰੇ। ਟੋਚ ਲਵਾਈਏ ਤੇ ਬਸ ਹੁਣ ਚੱਲੀਏ ਦੁੱਧ ਲਈਏ ਤੇ ਤੁਹਾਨੂੰ ਪੂੜੇ ਖਵਾ ਦਈਏ ਫਿਰ ਅੱਜ। ਹੈਂ,
ਸਿੱਧਾ ਰੱਖ ਲਾਵੀਂ ਨਾ,
ਇਹ ਇੱਥੇ ਕਿ ਜੇ ਮੇਰੇ ਖਿਆਲ ਨਾਲ
ਫਿਰ ਤੇ ਸੇਕ ਨਾ ਪਊਗਾ, ਪਲਾਸ ਨਾਲ ਫੜ ਲੈਣਾ।
ਇਹ ਪਲਾਸ ਕਿੱਥੇ ਆ?
ਇੱਥੇ ਪਾਉ ਮਗਰ ਪਿਆ, ਇੱਥੇ ਪਲਾਸ ਨਾਲ ਫੜ ਲੈਣਾ।
ਓ ਵਾਹਿਗੁਰੂ, ਛੱਡਦਾ ਹਾਂ। ਪੰਜ ਵਜੇ ਮਿੱਤਰੋ,
ਹੂੰ।
ਡਨ ਹੋ ਗਿਆ ਕੰਮ ਸਾਰਾ। ਸਮਾਨ ਵੀ ਆ ਗਿਆ ਤੇ ਆ ਵੀ ਆ ਗਿਆ, ਖੀਰ ਵੀ ਬਣ ਗਈ ਤੇ ਪੂੜੇ ਵੀ ਬਣ ਗਏ। ਬਸ ਤੁਹਾਨੂੰ ਖਵਾਉਣ ਵਾਲੇ ਰਹਿ ਗਏ ਆ ਤੇ ਉਹ ਹੁਣ ਜਾ ਕੇ ਖਵਾਉਂਦੇ ਆ ਜੀ। ਅਸੀਂ ਹੁਣ ਆ ਗਏ ਆ ਜੀ ਇੱਧਰ ਪੱਤੇ ਤੋੜਨ। ਯਾਰ ਇਹ ਪ- ਇਹ ਦੱਸੋ ਮੈਂ ਸਾਰੇ ਆਣੇ ਕਿ ਆ ਇਹ ਕਿਉਂ ਤੋੜੀ ਤੋੜੀ ਤੇ ਤਾਂ ਚੱਲ ਪਤਾ ਆ, ਮਤਲਬ ਕਿ ਇਹੀ ਪੱਤਿਆਂ ਨਾਲ ਕਿਉਂ ਯੂਜ਼ ਕਰਦੇ ਆ ਪੂੜੇ ਬਣਾਉਣ ਦੇ ਵਿੱਚ?
ਇਹ ਕਿਆ ਤੋੜੀ ਤੇ?
ਹੋਰ ਕੋਈ ਪੱਤੇ ਕਿਉਂ ਨਹੀਂ ਕਰਦੇ? ਪਿੱਪਲ ਦੇ ਪੱਤੇ ਵੇਖ ਲਓ।
ਦੁੱਧ ਨਿਕਲਦਾ ਇੱਥੇ।
ਤੇ ਦੁੱਧ ਲਿਆਉਣ ਦੀ ਲੋੜ ਕੀ, ਫਿਰ ਇਹੀ ਪਾ ਲੈਣਾ ਸੀ। ਹੈਂ, ਪਿੱਪਲ ਵੇਖੋ, ਓਏ ਹੋਏ, ਇੱਥੇ ਸਾਡੀਆਂ ਯਾਦਾਂ ਸਾਰੀਆਂ, ਅਸੀਂ ਇੱਥੇ ਖੇਡਦੇ ਰਹੇ।
ਆਹੋ
ਬੜੇ ਆ।
ਤੋੜ ਲਾ ਮਾਮਾ, ਇੰਨੇ ਕਿੰਨੇ ਕੀ ਬਣਨਾ, ਖਾਣ ਵਾਲੇ ਕਿੰਨੇ ਜਾਣੇ ਆ।
ਤੇ ਇਹਨਾਂ ਦੇ ਪਾ ਕੇ ਖਾਣੇ ਆ।
ਇਹ ਫਿਰ ਵੇਸਟ ਵੀ ਤੇ ਹੋਣੇ ਹੀ ਆ।
ਕਰਨੀ ਕੀ ਆ?
ਲਾਡੀ ਪੁਰਾਣੀ ਜ਼ਿਆਦਾ ਤਾਜ਼ੀ ਆ ਕਿ ਨਹੀਂ? ਦੇਖੋ ਪਿੱਪਲ ਦੇਖੋ ਕਿੱਡਾ ਤਗੜਾ ਹੈ। ਕਿੰਨੇ ਸਾਲ ਪੁਰਾਣਾ ਲਾਡੀ? ਸੌ ਸਾਲ ਹੋਊ ਜ਼ਿਆਦਾ।
ਜ਼ਿਆਦਾ ਨਾ।
ਮਿੱਤਰੋ ਚਲੋ ਠੀਕ ਆ, ਹੁਣ ਘਰ ਜਾ ਕੇ ਸਿੱਧਾ ਤੁਹਾਨੂੰ ਮਿਲਦੇ ਆ, ਬਣਦੇ ਵਿਖਾਉਂਦੇ ਆ ਤੁਹਾਨੂੰ। ਤੇ ਡਿਫਰੈਂਸ ਤੁਹਾਨੂੰ ਪਤਾ ਹੀ ਆ ਕਿ ਘਰ ਦੀ ਜਿਹੜੀ ਬਣੀ ਚੀਜ਼ ਹੁੰਦੀ ਉਹ ਬਾ ਕਮਾਲ ਹੁੰਦੀ ਆ। ਉਦੋਂ ਤੇ ਯਾਰ ਸਾਡੇ ਕੋਲ ਤੇ ਅੱਧਾ ਕਿਲੋ ਪੂੜੇ ਨਹੀਂ ਖਾਦੇ ਗਏ, ਇੱਕ ਇੰਨਾ ਕੁ ਜਿਹਾ ਸੀ ਤੇ ਡੇਢ ਪੂੜਾ ਮਸਾਂ ਖਾਧਾ ਮੈਂ, ਤੇ ਸਾਰਿਆਂ ਨੇ ਇੰਨੇ ਇੰਨੇ ਖਾਧੇ ਕਿਉਂਕਿ ਤੇਲ ਜਿਹਾ ਇੱਕ ਬੜਾ ਸੀ ਤੇ ਇੱਕ ਮਜ਼ਾ ਜਿਹਾ ਨਹੀਂ ਆਇਆ ਉਹੋ ਜਿਹਾ। ਤੇ ਹੁਣ ਘਰ ਵਾਲੇ ਖਾਂਦੇ ਆ, ਵੈਸੇ ਵੀ ਮਿੱਠੀ ਚੀਜ਼ ਘੱਟ ਹੀ ਖਾਧੀ ਜਾਂਦੀ ਆ। ਲਓ ਵੀ ਮਿੱਤਰੋ ਘਰੇ ਆ ਗਏ ਅਸੀਂ। ਤੇ ਇੰਸਟਾਗ੍ਰਾਮ ਤੇ ਯਾਰ ਮੈਨੂੰ ਬੜੇ ਵਿੱਚ ਮੈਸੇਜ ਬੰਦੇ ਕਰਨਗੇ, ਆਪਣੇ ਘਰ ਦਾ ਹੋਮ ਟੂਰ ਦਿਖਾਓ। ਹੋਮ ਟੂਰ ਭਰਾ ਕੀ ਵਿਖਾਈਏ ਤੁਹਾਨੂੰ, ਉਹਨੂੰ ਤੇ ਘਰਦਿਆਂ ਨੇ ਕਮਰੇ 'ਚ ਮਸਾਂ ਰੱਖਿਆ ਜੇ, ਘਰਦਿਆਂ ਦਾ ਹੋਮ ਟੂਰ ਕੀ ਵਿਖਾਵਾਂ। ਆਹ ਕਮਰਾ ਹੀ ਇੱਥੇ ਜੇ ਬੈਠੇ ਰਹੀਦਾ ਹੈ ਬਸ, ਤੇ ਨਜ਼ਾਰੇ ਨਾਲ ਇੱਥੇ ਜੀਂਦੇ ਰਹੋ ਬਸ। ਲਓ ਮਿੱਤਰੋ ਇੱਧਰ ਖੀਰ ਤੇ ਧਰਤੀ ਜੇ, ਅੱਜ ਡਾਰਾਂ ਹੀ ਆਉਣਗੇ ਬੰਦੇ, ਤਾਂ ਕਰਕੇ ਸਮਾਨ ਜ਼ਿਆਦਾ ਹੀ ਧਰਿਆ। ਤੇ ਇੱਧਰ ਕਟਿੰਗ ਫਟਿੰਗ ਹੁੰਦੀ ਆ। ਤੇ ਹੋਰ ਕੀ ਰਹਿ ਗਿਆ? ਆਹ ਸਾਰਾ ਘੋਲ ਘੋਲਿਆ ਗਿਆ ਹਨਾ। ਹੂੰ ਇਹ ਹੁਣ ਬਣਨਗੇ ਤੇ ਫੇਰ ਹੀ ਆ ਗੱਲਬਾਤ। ਲਓ ਜੀ ਮਿੱਤਰੋ ਪੂੜਾ ਤੇ ਬਣ ਕੇ ਹੋ ਗਿਆ ਰੈਡੀ। ਤੇ ਕਹਿੰਦੇ ਪਹਿਲਾ ਪੂੜਾ ਜਿਹੜਾ ਚਿੜੀਆਂ ਕਾਵਾਂ ਨੂੰ ਪਾ ਦੀਦਾ। ਹੁਣ ਮੈਨੂੰ ਕਿੱਥੇ ਲੱਭਾਂ ਇਹਨਾਂ ਨੂੰ, ਇੱਥੇ ਸੁੱਟ ਦਿੰਦਾ ਆਪੇ। ਤੂੰ ਚਿੜੀ ਕਾਂ ਆ, ਤੈਨੂੰ ਖਵਾਉਂਦੇ ਬਾਅਦ ਚੋਂ। ਆਹ ਸਾਡੀ ਰੌਕਸੀ, ਇੰਸਟਾਗ੍ਰਾਮ ਤੇ ਵੇਖੀ ਨੀ ਤੁਸੀਂ, ਇੱਥੇ ਰੱਖ ਦਿੰਦੇ ਆ ਨਾ। ਵਾਹਿਗੁਰੂ ਤੇ ਤੁਹਾਨੂੰ ਤੁਹਾਨੂੰ ਵਿਖਾਉਂਦੇ ਆ ਹੁਣ। ਲਓ ਜੀ ਖੀਰ ਵੀ ਬਣ ਗਈ ਤੇ ਸਮੈਲ ਵੀ ਪੂਰੀ ਘੈਂਟ ਆਉਂਦੀ ਹੈ। ਕੀ ਕੀ ਪਾਇਆ ਇਹਦੇ 'ਚ?
ਸੌਂਫ, ਗੁੜ, ਲੂਣ।
ਹੋਰ ਲੂਣ ਵੀ ਇਹਦੇ 'ਚ?
ਹੂੰ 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 ਪਾਈਦਾ ਪਾਈਦਾ।
ਲੂਣ ਪਾਈਦਾ? ਸੌਂਫ, ਗੁੜ, ਲੂਣ, ਜਵੈਣ ਵੀ ਪਾਈ ਕਿ ਨਹੀਂ?
ਨਹੀਂ, ਜਵੈਣ ਨਹੀਂ ਪਾਈ, ਸੌਂਫ ਪਾਈ।
ਜਵੈਣ ਨਹੀਂ ਪਾਈ। ਠੀਕ ਆ, ਲਿਆਓ ਫਿਰ ਆ ਜੀ। ਉਹ ਵੇਖੋ ਪਿੱਪਲ ਦੇ ਪੱਤੇ ਨੇ, ਇਹਨਾਂ ਨੂੰ ਕੀ ਕਰੀਦਾ? ਕਰਿਓ ਇਹਨਾਂ ਨੇ ਕਿਉਂ ਕਰੀਦੇ ਆ?
ਇਹ ਨਾ ਸਫਾਈ ਆਉਂਦੀ ਪੂੜੇ ਦੀ, ਹਾਂ, ਪਤਲਾ ਪਤਲਾ ਬਣਦਾ।
ਪੂੜੇ 'ਚ ਤੇ ਜਾਣਾ ਤੇ ਢਿੱਡ ਜੀ ਆ, ਸਫਾਈ ਲਿਆ ਕਰਨੀ।
ਓਦਾਂ ਮੋਟਾ ਫਿਰ ਢਿੱਡ ਪੀੜ ਹੋਏਗੀ ਨਾ ਬਾਅਦ ਵਿੱਚ।
ਅੱਛਾ ਆਹੋ ਜਿਹੜੇ ਉਦਣ ਹੀ ਖਾਦੇ ਨੇ ਇੰਨੇ ਇੰਨੇ ਮੋਟੇ ਹੀ ਪੂੜੇ, ਤੇ ਆਹ ਵੇਖੋ ਰੋਟੀ ਵਾਂਗ ਲੱਥਿਆ ਪੂਰਾ।
ਹਾਂ।
ਠੀਕ ਹੈ ਜੀ।
ਆਹ ਏਦਾਂ ਕਰਨਾ ਨਾ।
ਅੱਛਾ।
ਇਹਦੇ ਨਾਲ ਚੰਬੜਦਾ ਨਹੀਂ ਪੱਤੇ ਦੇ ਨਾਲ।
ਹੂੰ। ਲੋ ਮਿੱਤਰੋ, ਤੁਹਾਡੇ ਮੂੰਹ 'ਚ ਹੁਣ ਹਜੇ ਦੇ ਮਿੱਤਰੋ ਇੱਕ ਦੋ ਹੀ ਰੈਡੀ ਹੋਏ ਆ ਤੇ ਬਸ ਹੁੰਦੇ ਆ, ਤੇ ਫਿਰ ਆਪਾਂ ਕਰਦੇ ਆ ਪੈਕ ਕਰਾ ਕੇ ਤੇ ਖੜਦੇ ਆ ਕਿਤੇ ਮੋਟਰ ਤੇ। ਇੱਕ ਦੋ ਇੱਥੇ ਖਾ ਲਾਂਗੇ, ਭੁੱਖ ਬੜੀ ਲੱਗੀ ਸਵੇਰ ਦੀ। ਹੂੰ। ਇਧਰ ਖੀਰ ਵੀ ਬਣ ਗਈ ਪੂਰੀ। ਹੂੰ ਹੂੰ ਹੂੰ। ਓਏ, ਤੇ ਇੱਕ ਇੱਧਰ ਬੱਤੀ ਵੀ ਚਲ ਗਈ ਜੇ, ਪਰ ਮੌਸਮ ਠੰਡਾ, ਕੋਈ ਏਡੀ ਗੱਲ ਨਹੀਂ। ਰੈਡੀ ਹੋ ਗਏ ਪੂਰੇ ਰੈਡੀ?
ਹੋ ਗਿਆ, ਲਿਆਓ ਫਿਰ।
ਹਾਂ, ਲਿਆ ਕਿਦੋਂ ਤੈਨੂੰ ਇੱਥੇ ਬੜੀ ਕਮਾਈ ਦਿਆਂ ਕਰਨਾ। ਅੱਛਾ, ਬਸ ਹੋਂਦੇ ਫਿਰ ਖਾ ਕੇ ਜਾਂਦੇ ਫਿਰ। ਲਓ ਵੀ ਮਿੱਤਰੋ, ਆਪਾਂ ਤੇ ਇੱਥੇ ਮੈਂ ਕਿਹਾ ਇੱਕ ਦੋ ਖਾ ਲਈਏ, ਬਾਕੀ ਉੱਥੇ ਜਾ ਕੇ ਖਾਵਾਂਗੇ। ਚਲ ਆਓ ਲਾਡੀ ਜੀ, ਮਹਾਰਾਜ ਪ੍ਰਭੂ ਜੀ।
ਪ੍ਰਭੂ ਯਿਸੂ।
ਕਰੋ ਚੈੱਕ ਕੀ ਜਾਂਦੇ। ਖੀਰ ਵੈ ਕਹਿੰਦੇ ਫਿੱਕੀ ਹੁੰਦੀ ਇਹਨਾਂ ਦੇ ਨਾਲ, ਪਰ ਮੈਂ ਖੰਡ ਪਵਾ ਲਈ ਥੋੜੀ ਜਿਹੀ, ਕਿਉਂਕਿ ਇਕੱਲੀ ਵੀ ਖਾਣੀ ਅਸੀਂ।
ਦਾ ਬਾਹਰ ਦੀ ਗੱਲ ਨਹੀਂ ਬਣੀ, ਬਾਹਰ ਦੀ ਭਰਾ ਸਾਡੀ ਨਹੀਂ ਬਣਦੀ।
ਸਵਾਦ। ਲਓ ਮਿੱਤਰੋ, ਸਾਉਣ ਦਾ ਪਹਿਲਾ ਪੂੜਾ, ਉਹ ਵੀ ਘਰ ਦੇ ਹੱਥ ਦਾ ਬਣਿਆ ਸੀ, ਖਾਵਾਂਗੇ ਤੇ ਨਾਲ ਤੁਹਾਨੂੰ ਵੀ ਖਵਾਵਾਂਗੇ। ਖਾ ਲਓ ਫਿਰ, ਬਸ ਖਿੱਚੀ ਜਾਂਦੀ ਹੈ। ਗੁੱਡ। ਮਿੱਤਰੋ, ਪੂੜੇ ਵਾਲੇ ਤੇ ਮਾਤਾ ਜੀ ਨੇ ਨਾ ਵੱਟ ਕੱਢਤੇ ਜੇ। ਆਹ ਤੇ ਭਾਵੇਂ ਚਾਰ ਪੰਜ ਖਾ ਲਓ ਤਾਂ ਵੀ ਨਹੀਂ ਕੁਝ ਹੋਣਾ। ਉਹ ਤੇ ਡੇਢ ਕੁ ਖਾ ਕੇ ਉਦੋਂ ਤੇ ਬਾਈ ਹੋਰ ਤਰ੍ਹਾਂ ਹੁੰਦਾ ਸੀ। ਖਾਓ ਪੀਓ ਐਸ਼ ਕਰੋ ਮਿੱਤਰੋ। ਹਾਂ, ਉਹ ਨੀਂਦ ਆਉਂਦੀ ਆ।
ਨੀਂਦ ਆਉਂਦੀ।
ਆ ਖਾ ਕੇ ਤੇ ਮਿੱਤਰੋ ਫਿਰ ਜਾਂਦੇ ਆਪਾਂ ਪੈਕ ਕਰਾ ਕੇ ਅਸੀਂ ਨਾਲੇ। ਮਿੱਤਰੋ, ਟਾਈਮ ਵੱਲ ਨਿਗਾਹ ਮਾਰਿਓ ਮਾੜੀ ਜੀ, ਪੰਜ ਵੱਜ ਗਏ ਜੇ ਤੇ ਇੱਕ ਵਜੇ ਦਾ ਗਿਆਰਾਂ ਵਜੇ ਸਮਾਨ ਲੈ ਆਂਦਾ ਸੀ, ਇੱਕ ਵਜੇ ਤੱਕ ਸਾਰਾ ਕੁਝ ਰੈਡੀ ਹੋ ਗਿਆ ਸੀ।
ਆਹ।
ਤੇ ਮੈਨੂੰ ਨੀਂਦ ਆਉਂਦੀ, ਇੱਧਰ ਵੇਖਿਓ। ਤੇ ਆਹ ਜਵਾਨ ਹੋਣੀ ਹੋਣ ਆਏ ਜੇ, ਹਜੇ ਵੀ ਦੋ ਜਣੇ ਆਏ, ਸਲਾਹਾਂ ਕਰਦੇ ਕਦੇ ਕਦੀ ਇੱਥੇ ਆ ਜਾਓ, ਕਦੀ ਉੱਥੇ ਆ ਜਾਓ, ਜਿਮ ਆ ਜਾਓ, ਉਹਦੇ ਘਰ ਆ ਜਾਓ, ਪਾਰਕ 'ਚ ਆ ਜਾਓ, ਮੋਟਰ ਤੇ ਆ ਜਾਓ। ਮੈਂ ਕਿਹਾ ਜਾਓ ਜੋ ਮਰਜ਼ੀ ਕਰੋ, ਮੈਂ ਭਾਵੇਂ ਮੈਨੂੰ ਮਾਲ ਪੂੜੇ ਸੁੱਟਣੇ ਪੈਣ ਸਾਲਿਓ, ਮੈਂ ਨਹੀਂ ਆਉਂਦਾ ਕਿਤੇ। ਮੈਂ ਮੈਂ ਕਿਹਾ ਘਰੇ ਆ ਜਾਓ ਫਿਰ। ਤੇ ਅਜੇ ਵੀ ਦੋ ਜਣੇ ਆਏ ਜੇ, ਵੇਖ ਲਓ ਇਹਨਾਂ ਨੂੰ, ਕਮੈਂਟ ਕਰਿਓ ਸਾਰੇ ਜਣੇ।
ਆ ਗਏ ਨਾ, ਆ ਗਏ ਨਾ।
ਆ ਗਏ ਹੋਗੇ।
ਅਸੀਂ ਦੋਵੇਂ ਪਹਿਲਾਂ ਆਏ ਸਭ ਤੋਂ।
ਟਾਈਮ ਵੇਖੋ,
ਚਾਣ ਤੈਨੂੰ ਪਤਾ ਬਿਜੀ ਸ਼ਰੀਰ।
ਆਹ, ਬੜਾ ਬਿਜੀ ਸ਼ਡਿਊਲ। ਚਲੋ ਕੋਈ ਨਹੀਂ। ਮੈਂ ਫਿਰ ਮੈਂ ਕਿਹਾ ਉਹ ਸੈਡ Song ਲਾ ਕੇ ਸੁਣਨ ਡਿਆ ਪਿਆ ਉਦੋਂ ਤੇ ਮੈਂ ਕਿਹਾ ਨਹੀਂ ਫਿਰ ਇਦਾਂ ਨਹੀਂ ਗੱਲ ਬਣਨੀ। ਆ ਵੇਖ ਲਓ ਇਹਨਾਂ ਦੇ ਕੰਮ ਵੇਖ ਲਓ,
ਉਹ ਬਾਹਰ ਚੱਲ ਜਾਂਦਾ।
ਨਹੀਂ, ਆ ਜਾ, ਮਿਲਦੇ
ਸਾਢੇ ਪੰਜ ਛੇ ਹੋ ਗਏ ਜੇ।
ਫੇਰ ਆਈ।
ਕਾਲਾ ਟੀਲਾ ਇਹ ਆ।
ਓਏ ਫੜ ਫੁੱਟ ਤਾਂ ਨਾ ਲਊਗੀ ਮੈਨੂੰ।
ਫੜ ਲੈਣਾ ਇੱਕ
ਤੂੰ ਉਹਨੂੰ ਫੜਿਆ, ਉਹਨੇ ਤੈਨੂੰ ਕੀ ਫੜਨਾ?
ਹੱਥ ਕੇ ਲਗਾ।
ਜੀ।
ਐਂਡ ਉੱਥੇ ਬੜੇ ਆਏ ਨੇ ਲੀਕ
ਕਹਿਣ ਡਿਆ
ਬਹੁਤ ਟੇਸਟੀ ਬਣੇ
ਐਂਡ
ਕਹਿਣ ਡਿਆ
ਸਰਚ ਦੀ ਆਪਸ਼ਨ ਜਾ ਕੇ
ਬਹੁਤ।
thanks for. ਫਿਰ ਮਾਤਾ ਜੀ ਨੂੰ ਕਹੋ ਨਾ,
ਸਰਪੰਚ ਲਿਖੀ, ਸਰਪੰਚੀ ਲਿਖੀ।
ਨਹੀਂ, ਇਹ ਤੇ ਭਰਾ ਤੈਨੂੰ ਹੀ ਕਹਿਣਾ ਵਾ,
ਆਹੋ, ਆਪੇ ਆਡੀਓ
ਅਸੀਂ ਸਾਨੂੰ ਕਹਿਣਾ।
ਤੂੰ ਸਾਨੂੰ ਗਾਲਾਂ ਕੱਢ ਕੱਢ ਬੁਲਾਇਆ।
ਆਏ ਨੇ ਤੇ ਲਿਆ ਲੱਭ ਲਾ ਚ
ਆਹੋ,
ਚਲੋ ਠੀਕ ਹੈ ਜੀ।
ਘਰ। ਹਾਂ ਹਾਂ ਹਾਂ, ਤੇ ਉੱਥੇ ਆਵਾਜ਼ ਵੀ ਆਉਂਦੀ, ਪਤਾ ਨੀ
ਟਿਸ਼ੂ ਨਹੀਂ ਰੱਖੇ
ਹੈਂ
ਬਾਜ ਬਾਰ ਫੁਕਰੀ ਮਾਰ ਗਿਆ।
ਕਹਿ ਆਈ ਤੇ ਉਹ ਆਡੀਓ ਲਾ ਦੀ।
ਬਾਜ ਵੇਖ ਲਓ ਫਿਰ, ਬਾਜ ਦੀ ਰਿਕਾਰਡਿੰਗ ਤੁਹਾਨੂੰ ਸੁਣਾਉਂਗਾ। ਮੈਂ ਰਿਕਾਰਡਿੰਗ ਲਾਈ, ਮੈਂ ਆਏਗਾ?
ਤੇ ਆਪੇ ਮੈਨੂੰ ਸੈਂਡ ਕਰ
ਕਹਿੰਦਾ ਆ ਜਾਵਾਂਗਾ। ਮੈਂ ਕਿਹਾ ਕਿੰਨੇ ਵਜੇ? ਦੋ ਵਜੇ ਕਹਿੰਦਾ ਪੱਕਾ। ਮੈਂ ਕਿਹਾ ਚੱਲ ਰਿਕਾਰਡਿੰਗ ਲਾ ਲੈਂਦੇ ਮੈਨੂੰ।
ਕਰ ਦੇਣਾ।
ਕਹਿੰਦਾ ਠੀਕ ਆ। ਰਿਕਾਰਡਿੰਗ ਲਾਈ, ਫੇਰ ਵੀ ਨਹੀਂ ਆਇਆ। ਵੇਖ ਲਓ ਹੁਣ
ਆਹੋ,
ਬਾਜ ਉੱਡ ਗਿਆ ਨਾ।
ਬਾਜ ਉੱਡ ਗਿਆ ਉਹ।
ਯਾਰ? ਆਸ਼ਕ ਵਾਲੇ ਗਾਣੇ ਨਹੀਂ ਲਾਉਣੇ।
ਪਲੇਟ ਲਿਆਵਾਂ ਹੋਰ? ਜੇ ਪਲੇਟ ਰੱਖਦਾ ਰੱਖੋ ਤੁਹਾਡੀ।
ਤੈਨੂੰ ਲੱਗਦਾ ਪਲੇਟਾਂ ਖਾਣ ਵਾਲੇ ਡੰਗਰ।
ਆਹੋ, ਇਹ ਇਸ ਤਰ੍ਹਾਂ ਹੀ ਐ ਚੂਰੀ ਬਣਾ ਦੇ ਭਾਵੇਂ ਇਹਨਾਂ ਨੂੰ।
ਉਸਤਾਦ ਜੀ, ਫੋਨ ਰੱਖ ਲਓ ਨਾ।
ਠੀਕ ਹੈ, ਆ ਹੀ ਗਈ ਜੇ।
ਇਧਰ ਆ।
ਆਹੋ,
ਕਿਸ਼ਤਾਂ ਲੱਥ ਗਿਆ ਓਏ।
ਓਏ
ਵਧਾਈਆਂ ਹੁਣ
ਆਹੋ ਵੀ ਹੁਣੇ ਹੀ ਯਾਦ ਆ ਕਰਨਾ ਨੂੰ।
ਪਾਰਟੀ ਚੱਲਣ ਦੀ ਹੈ।
ਅੱਛੀ ਗੱਲ
ਠੀਕ ਠਾਕ ਹੈ। ਇੱਧਰ ਸ਼ਨੀ ਵੀ ਰਾਤ ਨੂੰ ਆਉਂਦਿਆ ਭਰਾ।
ਆਵੇ।
ਵੀਰੇ।
ਤੂੰ ਭਰਾ ਇੱਥੇ ਹੀ ਹੋ ਕੇ ਗਿਆ, ਤੂੰ ਨਾ ਹੱਥ ਮਿਲਾ ਮੇਰੇ ਨਾਲ, ਤੈਨੂੰ ਦੱਸਤਾ
ਆਹੋ,
ਬੰਦਾ ਵਾ ਫਿਰ ਕਿਹਦਾ ਬੰਦਾ?
ਵੜਦਾ ਨਹੀਂ ਤਾਂ। ਕਰੋ ਕਿਰਪਾ ਮਾੜੀ, ਠੀਕ ਹੈ
ਓਏ ਆ ਦਿਲ ਬਣਿਆ ਈ ਓ ਇਹਦਾ। ਓ ਇੱਧਰ ਇਹ ਸਾਲਿਓ ਦਿਲ ਬਣਿਆ ਈ।
ਭਰਾ।
ਫੇਫੜਾ ਹੀ
ਇਹ
ਬਣ ਜਾਣਾ।
ਇਹਦੇ ਕਿਡਨੀ ਕਿਡਨੀ ਲੱਗਣ ਦੀ।
ਕਿਹੜਾ ਕਿਹੜਾ?
ਆਹੋ
ਫੇਫੜਾ ਬਣਿਆ ਸਾਲਿਓ।
ਹੋਇਆ ਦਾ ਹੁਣ।
ਹੁਣ ਖਾਦੇ ਨਹੀਂ ਜਾਂਦੇ ਇਹਨਾਂ ਕੋ।
ਪਹਿਲਾਂ ਬਾਜ ਹੁੰਦਾ ਸੀ, ਬਾਅਦ ਚ ਗੋਲੀ ਬਾਜ ਹੋਇਆ,
ਭਰਾ ਬਸ ਹੁਣ
ਹੈਂ
ਫਿਰ ਟੀਵੀ ਬਾਜ ਹੋ ਗਿਆ।
ਢਿੱਡ ਪੂਰਾ ਭਰ ਗਿਆ ਹੁਣ
ਤੇ ਖਾਦੇ ਬੜੇ ਪੰਜ ਆ।
ਭਰਾ। ਸਾਢੇ ਤਿੰਨ ਖਾਦੇ।
ਆ
ਗਿਣ ਕੇ,
ਤੂੰ ਕਿੰਨੇ ਖਾਦੇ?
ਗਿਣ ਕੇ ਪੂਰੇ,
ਦੋ
ਗਿਣ ਕੇ।
ਸਾਢੇ ਤਿੰਨ ਖਾਦੇ ਹੁਣ ਤੇ ਪੰਜ ਚਾਲੀ ਹੋ ਚੱਲੇ।
ਨਾ ਵੱਧ ਨਾ ਘੱਟ। ਸੈਂ- ਸੈਂਤੀ ਭਰਾ।
ਸਾਢੇ ਤਿੰਨ ਖਾਦੇ।
ਆਹੋ
ਫੋਟੋ ਕਿਹੜੀ ਲਾਈ ਓ?
ਵੇਖਿਓ, ਚੈੱਕ ਕਰਿਓ ਮਾੜਾ
ਵੇਖੀ ਵੇਖੀ
ਉਹ ਫੋਟੋ
ਜਿਹਾ। ਆ
ਵੇਖੀ
ਵਿਖਾ।
ਵੇਖਿਓ, ਚੈੱਕ
ਵੇਖੀ
ਉਸਤਾਦ,
ਕਰਿਓ।
ਵੇਖੀ।
ਵੇਖਿਓ।
ਏ ਆ
ਨਹੀਂ ਨਹੀਂ, ਫੋਕਸ ਮਾਰ ਦੇ ਚੱਲ।
Focus focus.
ਨਾਲੇ ਸ਼ਰਟ ਫੜਾ ਜਾਂਦੀ।
ਏ ਓਏ ਝੂਠਾ ਨਹੀਂ ਕਹਿੰਦਾ ਇਸ ਤਰ੍ਹਾਂ
ਇੰਨੇ ਹੀ
ਆਹੋ,
ਛੱਡਣਾ ਨਹੀਂ ਝੂਠਾ ਕਹਿੰਦਾ। ਸਾਡੇ ਘਰ ਜਗ੍ਹਾ ਤੈਨੂੰ ਦੱਸਿਆ ਸੀ,
ਆ ਜੂਨ ਜੂਨ ਛੱਡੀ।
ਆ ਜਗ੍ਹਾ
ਜਗ੍ਹਾ ਹੀ ਸਾਡੇ ਘਰ, ਫੜ ਲਾ ਚੁੱਪ ਕਰਕੇ।
ਪੂੜਾ ਵੀ ਤੇ ਉਹ ਵੀ ਖੀਰ ਵੀ।
ਉਹ ਖੀਰ ਵੀ ਆ ਵੇਖ ਲੈ, ਇੱਧਰ ਕੌਲੀਆਂ ਸਾਫ਼ ਹੈ ਨਾ, ਆਹ
ਖਾ ਇੱਕ।
ਸਾਡੇ ਘਰ ਜਗ੍ਹਾ
ਆ ਯਾਰ
ਸੁੱਚੇ ਆ, ਆ ਵੀ ਸੁੱਚੇ ਆ।
ਖਾ ਲਈ ਮੈਂ ਭਰਾ ਤੋਂ,
ਮਰ ਚੱਲਿਆ ਏਂ?
ਖਾ।
ਤੂੰ ਖਾ।
ਚਲੋ ਚਲੋ।
ਭਾਵੇਂ ਲੜੋ ਭਾਵੇਂ ਜੋ ਮਰਜ਼ੀ ਕਰੋ, ਖਾਣੀ ਪੈਣੀ ਤੁਹਾਨੂੰ ਉਹ। ਮਿੱਤਰੋ ਮੌਸਮ ਵੇਖੋ ਫੇਰ ਨਿਰਾ ਹੀ ਇਸ਼ਕ ਹੋ ਗਿਆ ਜੇ।
ਬਾਹਰ ਬਹਿ ਕੇ ਅਸੀਂ ਮੋਟਰ ਤੇ ਖਾਦੇ ਹੁੰਦੇ ਨਾ Mall pudde, ਤੇ ਮਾਮਾ ਉਹ ਖੀਰ ਤੇ Mall pudde ਵੀ ਨਹੀਂ ਲੱਭਣੇ।
ਆ ਵੇ ਇੱਥੇ ਬਹਿ ਨੇ ਹੁਣ ਲੈ ਆ ਲਿਆਂਦੇ ਨਾ ਨਾਲ ਰੱਖ ਇੱਥੇ ਬੋਲ।
ਲੈ ਤੇਰੇ ਕੋਲ ਫੇਰ ਨਹੀਂ ਖਾਦੇ ਜਾਣੇ। ਠੀਕ ਹੈ ਵੀਰ ਜੀ। ਮਿੱਤਰੋ, ਬਾਕੀ ਜਿਹੜੇ ਬੰਦੇ ਨਹੀਂ ਆਏ ਉਹਨਾਂ ਵਾਸਤੇ ਅਸੀਂ ਕਰ ਲਏ ਪੈਕ, ਤੇ ਹੁਣ ਅਸੀਂ ਚੱਲੇ ਅਸੀਂ ਨਾਲੇ, ਤੇ ਅਸੀਂ ਨਾਲੇ ਜਾ ਕੇ ਮਿਲਦੇ ਹਾਂ।
ਜੱਜ ਨਾਲੇ ਜੱਜ ਨਾਲੇ
ਜਿੰਨਾ ਨਾਲੇ ਜੱਜ ਨਾਲੇ ਚੱਲੇ ਆ। ਅਸੀਂ ਆਏ ਜੇ ਤੇ ਬਾਜਲ ਵੇਖਿਆ ਹੁਣ। ਲਾਹਨਤਾਂ ਪਾ ਦਿਓ ਕਮੈਂਟਾਂ 'ਚ ਜਿੰਨੀਆਂ ਜਿੰਨੀਆਂ ਵੱਧ ਤੋਂ ਵੱਧ ਪਾ ਸਕਦੇ ਜੇ।
ਮੇਰੇ Mall pudde, ਮੇਰੇ Mall pudde.
ਹੈਂ ਵੀਰੇ, ਹੋਮ ਡਿਲੀਵਰੀ ਥੋੜੀ ਰੱਖੀ, ਡਿਲੀਵਰੀ ਡਿਲੀਵਰੀ ਬੋਏ ਲੱਗਣ ਦਿਆ ਤੈਨੂੰ ਮੈਂ, ਐਡਾ ਸੋਹਣਾ ਮੁੰਡਾ ਹੈ ਕਿ ਮੈਂ ਡਿਲੀਵਰੀ ਕਰਦਾ ਫਿਰਾਂ।
ਮੈਂ ਮੇਰੀ ਕੇ ਗੱਡੀ ਨੂੰ ਤੇ ਯਾਰ ਤੇ ਮੈਨੂੰ ਮੇਰੇ ਵਾਸਤੇ ਦੋ ਲਿਆ ਕੇ ਨਹੀਂ ਆ ਸਕਦਾ ਤੂੰ ਮਾਲ ਪੂੜੇ?
ਨਹੀਂ ਆ ਸਕਦਾ। ਤੁਸੀਂ ਮੇਰੇ ਵਾਸਤੇ ਪਿੰਡ ਨਹੀਂ ਆ ਸਕਦੇ?
ਕਿਉਂ ਨਾ ਕੇ ਲੱਗਾ ਨਾ ਹੁੰਦਾ ਤੇ ਯਾਰ ਪਿੰਡ ਫੇ ਆਵਾਂਗੇ ਦੱਸ। ਆਇਆ ਕਸਟਮਰ ਆਏ ਸੀਗੇ ਯਾਰ ਮੇਰੇ ਕੋਲ, ਤਾਂ ਨਹੀਂ ਆਇਆ।
ਕਿਉਂ? ਵੇਖਿਓ ਕਸਟਮਰ ਵੇਖ ਲਓ, ਕਸਟਮਰ ਵੇਖ ਲਓ ਬੜੇ ਜੇ।
ਤੇ ਭਰਾਵਾ ਹੁਣ ਚੱਲ ਗਏ ਆ ਤੇ ਦੱਸ।
ਤੇ ਹੁਣ ਆ ਜਾਓ।
ਚਲੋ ਹੁਣ ਚੱਲ ਜਾਂਦੇ ਪਿੰਡ।
ਆ ਹੁੰਦੇ ਆ, ਚੱਲ ਉੱਠ,
ਚਲੋ। ਹਾਂਜੀ ਹਾਂਜੀ ਹਾਂਜੀ।
ਚਲਾ ਚੱਲੀਏ।
ਫੜ ਕਾਫੀ ਪੀ।
ਜਾ ਭਰਾ, ਮੈਂ ਨੀ ਪੀਣੀ, ਮੈਂ ਹੈਗਾ ਨਹੀਂ ਭਰਾ, ਕੋਈ ਨਹੀਂ।
ਉਹ ਫੜ ਅੱਧੀ ਅੱਧੀ ਪੀ, ਮੇਰਾ ਭਰਾ ਨਹੀਂ, ਮੇਰੀ ਜਾਨ। ਵੇਲਾ ਹਾਂ।
ਬਲੌਕ ਕਰਤਾ, ਪਹਿਲਾਂ ਦਾ ਕਰਤਾ।
ਓਏ ਕਾਫੀ ਫੜ, ਬਲੌਗ ਕਰਤਾ ਇਹਦਾ ਤੂੰ।
ਜਾ ਭਰਾ,
ਸੱਚ ਸੱਚ।
ਸੱਚ ਦੱਸਣਾ ਏ, ਸੱਚ ਝੂਠ ਕੋਈ ਨਹੀਂ।
ਸੱਚ ਦੱਸ ਦੋ ਫਿਰ।
ਕੰਪਿਊਟਰ ਤੇ ਕੌਣ ਬੈਠਾ?
ਹਾਂ, ਸੱਚ ਦੱਸੋ ਨਾ।
ਸੱਚ ਦੱਸਿਓ, ਕੰਪਿਊਟਰ ਤੇ ਕੌਣ ਬੈਠਾ ਹੈ?
ਕੰਪਿਊਟਰ ਤੇ
ਤੁਸੀਂ ਆਪ ਬੈਠੇ ਕਿ ਬੈਠਾ ਹੈ?
ਪਹਿਲੇ ਤਾਂ ਮੈਂ ਬੈਠਾ ਨਾ ਜਦੋਂ ਤੁਸੀਂ ਆਏ ਹੋ, ਜਦੋਂ ਤੁਸੀਂ ਆਏ ਹੋ।
ਪਹਿਲੇ ਇਹ ਬੈਠੇ, ਉਸ ਤੋਂ ਬਾਅਦ ਕਸਟਮਰ ਆਇਆ, ਫਿਰ ਉਹ ਬੈਠੇ।
ਕਰਨ ਕੀ ਡਏ ਹੋਏ, ਇੰਨੀ ਗੱਲ ਦੱਸੋ ਪਹਿਲਾਂ।
ਫੋਨ
ਕੰਮ ਵਰਕ।
ਇਹ ਫੋਨ ਤੇ ਨਹੀਂ ਲੱਗਾ ਵਰਕ ਉਹ ਤੁਸੀਂ ਕਰਦੇ ਸੀ ਬਸ।
ਬਾਜ ਵੀਰ, ਜਾ ਬਲੌਕ ਕਰਤਾ ਇਹਨੂੰ। ਡਨ, ਡੀਲ ਡਨ,
ਪੱਕੀ ਗੱਲ ਆ?
ਹਾਂ, ਪੱਕਾ ਪੱਕਾ।
ਪੱਕੀ ਗੱਲ ਹੈ।
ਆ ਘਰ ਨੂੰ ਚਲੀ ਜਾਂਦਾ।
ਅੱਛਾ, ਚੋਰੀਆਂ ਕਰਨੇ ਲੱਗੇ ਕਹਿਣ ਡਿਆ।
ਚੋਰੀਆਂ ਕਰਨੇ ਲੱਗੇ।
ਪਰ ਤੁਹਾਡੇ ਵਾਸਤੇ ਗਲਤ ਗੱਲ ਏ, ਸਾਰਿਆਂ ਨੂੰ ਘਰੇ ਬੁਲਾਇਆ ਸੀ ਦਾਵਤ ਤੇ। ਕੀ ਕਹਿੰਦੇ ਉਹਨੂੰ, ਦਾਵਤ ਹੀ ਕਹਿੰਦੇ, ਦਾਵਤ ਤੇ।
ਦਾਵਤ, ਦਾਵਤ ਤੇ ਦਾਵਤ। ਦਾਵਤ ਕੀ ਹੁੰਦੀ? ਸਾਲਿਆ ਜਿਹੜਾ ਖਾਣ ਨੂੰ ਬੁਲਾਈਦਾ ਕਿਸੇ ਘਰੇ। ਦਾਵਤ ਹੁੰਦੀ ਉਹ, ਅਦਾਲਤ ਹੁੰਦੀ ਉਹ, ਅਦਾਲਤ।
ਤੇ ਹੋਰ ਕੀ ਆਂਦੇ ਆ? ਅਦਾਲਤ।
ਅਦਾਲਤ ਹੁੰਦੀ ਤਾਂ ਆਂਦਾ ਦਾਲ ਹੁੰਦੀ।
ਆ ਸੰਘਾਉਣ ਲੱਗੇ ਗਏ ਇਹਨੂੰ।
ਗੋਰੇ ਵਿਖਾਈ ਓਏ, ਇੱਧਰ ਵਿਖਾਈ ਗੋਰੇ, ਤੇਰੀ ਵੇਲਾ ਸਾਰਿਆਂ ਨੂੰ, ਸਾਰਿਆਂ ਵੀਰਾਂ ਨੂੰ ਦੇ ਦੇ ਥੋੜੀ ਥੋੜੀ।
ਚਲੋ ਜੀ, ਸਾਰਿਆਂ ਨੂੰ ਦੇ ਦੇ ਥੋੜੀ ਥੋੜੀ। ਉਹ ਵੀ ਇਹਨੂੰ ਦੇ ਦੇ।
ਨਹੀਂ ਗੋਰੇ, ਇੱਧਰ ਲੈ, ਇੱਧਰ ਲੈ ਵੇਲਾ।
ਉਹ ਧਿਆਨ ਨਾਲ।
ਆ ਲੈ ਸਮੈਲ ਤੇ ਲੱਲਾ।
ਹਲਾ ਗਏ।
ਆ ਵੀ ਇਹਨੂੰ ਸੰਘਾ ਦੇ। ਲਓ ਵੀ ਪ੍ਰਸ਼ਾਦ ਬਾਬਿਆਂ ਦਾ। ਕੀ ਹੋਇਆ?
ਹੈਗੀ ਏ।
ਪ੍ਰਸ਼ਾਦ ਆ, ਹੋਰ ਸੁਣ ਕੇ ਮਾੜਾ ਜਿਹਾ।
ਇਹਨੂੰ ਭਰਾਵਾ ਡੱਬੀ ਬੰਦ ਕਰਕੇ ਨਾ।
ਅੱਖਾਂ 'ਚ ਪਾਣੀ ਆ ਗਿਆ ਵੀਰ?
ਹੋਰ ਅੱਖਾਂ 'ਚ ਪਾਣੀ ਆਉਣਾ।
ਓਏ ਹੋਏ ਹੋਏ ਹੋਏ, ਇਹਨੂੰ ਸੰਘਾ ਮਾੜੀ ਜੀ, ਹੋਸ਼ ਆਵੇ ਮਾਸਾ ਇਹਨੂੰ।
ਇਹਦੀ ਸਮੈਲ ਲੈ ਕੇ ਨਾ ਵੇਖੀ ਕਿਤੇ।
ਹਾਂ,
ਚੱਲ ਓਏ, ਇਹਨੂੰ ਚੱਕ, ਓਏ ਇਹਨੂੰ।
ਓਏ ਉਹਨੇ ਸਮੈਲ ਨਹੀਂ ਚੱਜ ਨਾਲ ਲਈ, ਉਹਨੇ ਸਮੈਲ ਨਹੀਂ ਚੱਜ ਨਾਲ ਲਈ। ਪ੍ਰੋਪਰ ਲਿਓ।
ਇਹਨੇ ਲੈਣੀ ਹੈ ਨਹੀਂ ਸਮੈਲ।
ਓਏ ਪੂਰਾ ਸੁੰਗੀ।
ਐਂ ਮੂੰਹ ਕਰੀ।
ਇੱਧਰ ਆ।
ਮਾਮਾ ਤਾਂ ਬਾਹਰ ਆ ਗਿਆ ਸੀਗਾ।
ਕੀ ਹੋਇਆ? ਦੇਖਣਾ ਬਈ।
ਨਹੀਂ ਭਾਈ, ਡਿੱਗਦੇ।
ਉਹਨੂੰ ਦਿਮਾਗ ਚੜ ਗਈ ਉਹਦੇ।
ਦਿਮਾਗ ਨੂੰ ਉਧਰ ਚੜ ਗਈ, ਪਾਵਰ ਆਈ ਬੁਰੀ ਆ।
ਪਾਵਰ ਆਈ।
ਇਹਨੂੰ ਸੰਘਾ ਮਾੜੀ ਜੀ ਹੋਰ
ਤੈਨੂੰ ਕੀ ਹੋਣਿਆ? ਆ ਗਈ ਮੂੰਹ ਬੁੱਧੀ।
ਉਹ ਸਾਲਿਆ ਨਹੀਂ ਲੱਗਣ ਮੈਂ
ਡਾਡੇ ਮੁੱਛਾਂ ਮੈਂ ਝੜ ਜਾਣ, ਮੁੱਛਾਂ ਝੜ ਜਾਣ ਭਾਵੇਂ।
ਸਾਲਿਆ ਨੇ ਉਹ
ਅੱਗ ਲੱਗ ਜੇ ਮੁੱਛਾਂ ਨੂੰ।
ਅੱਗ ਲਾਈ,
ਲਾਈ ਭੈਣ ਚੋਦ ਮੂੰਹ ਤੇ।
ਓਏ ਉਹ ਰੱਖ ਓਏ ਥੋੜੀ।
ਅੱਗ ਲੱਗ ਜੇ, ਅੱਗ ਲੱਗ ਜੇ ਮੈਂ ਮੁੱਛਾਂ ਨੂੰ।
ਤੂੰ ਹੁਣ ਨਾ ਸੁਣ ਕੇ ਤੇ ਇਹ ਗੱਲ ਗਲਤ ਆ, ਸਾਰਿਆਂ ਨੂੰ ਸੁਣਾਗੇ।
ਆ ਵੇੜੇ
ਸਾਲੇ ਨੇ ਨੱਕ ਬੰਦ ਕੀਤਾ ਹੀ, ਝੂਠ ਮਾਰ ਡਿਆ।
ਹੁਣ ਹਮ ਕਰਾਈਏ।
ਲਾ ਸੁਣ ਫਿਰ, ਸੁਣ ਕੇ।
ਆ ਸਾਲਿਆ ਨਾਲ
ਆਈ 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 ਬਣੀ ਗੱਲ।
ਚੱਲ ਆਹ ਥੋੜੀ ਗੱਲ ਆ ਯਾਰ।
ਆਈ ਪਾਵਰ ਆਈ, ਮੱਟ ਕੇ ਮਾਰ।
ਪਾਵਰ ਆਈ ਲਾ ਲਾ। ਓ
ਵੇੜ ਵੇਖੋ
ਇਹਦੇ ਨੂੰ ਬੈਟਰੀ ਚਾਰ ਸਾਲ ਪੱਟ ਗਿਆ।
ਸੈਂਤੀ ਪਾਇਆ ਏ। ਚੱਲ
ਵਨ।
ਮੁੱਛਾਂ ਝੜ ਜਾਣੀਆਂ ਇਹਦੀਆਂ, ਅੱਗ ਲੱਗ ਜਿਹੜੀ ਮੁੱਛਾਂ ਨੂੰ।
ਅੱਗ ਲਾਈ ਜਿਹੜੀ ਮੁੱਛਾਂ ਨੂੰ।
ਚੁੱਪ ਯਾਰ, ਲਾਸਟ ਵਾਰੀ, ਅੱਜ ਲਾਸਟ ਵਾਰੀ ਸੁਣ।
ਆ ਮੈਂ
ਲਾਸਟ
ਨੱਕ ਹੀ ਲੱਗ ਗਈ ਓਏ। ਮੂੰਹ ਨੂੰ ਲਾ ਦੇ ਯਾਰ।
ਕਿਹਨੂੰ ਚੰਗਾ ਗਿਆ ਹੁਣ?
ਉਹ ਆਂਦਾ ਮੈਨੂੰ ਸੰਗਾ। ਮੈਂ ਸੰਗੀ।
ਕੌਣ ਹੈ? ਸਲੇਡਾ। ਚਲਾ ਦੇ। ਓਏ ਬਾਈ
ਸਲੇਟੇ ਸਲੇਟਾ ਦਾ ਸੰਗਾ। ਕਿਹੜਾ ਸਲੇਟਾ?
ਕਿਹੜਾ ਸਲੇਡਾ? ਇੱਕ ਹੀ ਤੇ ਹੈਗਾ ਜਿਮ 'ਚ।
ਲਾ ਪਾਵਰ।
ਮੈਂ ਆਪੇ ਸੁਣੂਗਾ ਇੱਧਰ ਮੈਂ ਸੁਣੂਗਾ ਪਰ
ਪਲੇਟਾਂ ਦੱਸ ਪਾ।
ਪਰ ਪਲੇਟਾਂ ਕੋਲੇ ਆਪਾਂ
ਉਹ ਦਸ ਸਾਲ
ਆ ਪਲੇਟਾਂ ਵੇਖ ਲੈ ਇੱਧਰ। ਆ ਲੈ, ਆ ਸਰੀਰ ਵੇਖ ਲੋ।
ਕਿੰਨਾ? ਆਓ ਸਤਵੰਜਾ ਹੀ ਆਇਆ। ਸਰੀਰ ਵੇਖ ਲਓ।
ਸਰੀਰ ਵੇਖ ਲੋ, ਇਹਨੇ ਸੌਂਗਦੇ ਸਾਰੀ,
ਜਾ ਮੈਂ ਆਪੇ ਸੁਣੂਗਾ।
ਚੱਲ
ਇਹਨੇ ਸੌਂਗਦੇ ਸਾਰੇ ਬੇਹੋਸ਼ ਹੋ ਜਾਣਾ ਜੇ।
ਚੱਲ ਡਿੱਗ ਪੈਣ ਲੱਗਾ।
ਲਾ ਓ ਲਾ ਓ ਲਾ, ਚੱਲ ਚੱਲ ਚੱਲ, ਪੰਪ ਚ ਆ ਗਿਆ।
ਉਹ ਭਰਾ ਡਿੱਗ ਪੈਣ ਲੱਗਾ ਈ।
ਉਹ ਸਾਲੇ ਇਹਦੇ ਬਹੁਤਾ ਹੀ ਹੋਰ ਕੰਮ
ਨੱਕ ਪੂੰਝ। ਉਹਦੇ ਨੱਕ ਦਾ ਪਤਾ ਨਹੀਂ ਅੱਖਾਂ ਨੂੰ ਚੜ ਗਈ ਲੱਗਦਾ।
ਉਹ ਭਰਾ ਡਿੱਗ ਪੈਣ ਲੱਗਾ ਈ।
ਬੜੀ ਤਿੱਖੀ ਮੈਂ।
ਰਹਿ ਗੈਂਗ ਰਹਿ ਗੈਂਗ।
ਆਏ ਓਏ
ਲੱਗ ਗਈ ਮਾਮਾ।
ਆਈਓ ਸੇ ਗੋਰੇ।
ਅਸਲੀ ਅਸਲੀ ਹੈ ਅਸਲੀ।
ਉਹ ਮਾਮਾ ਡਿੱਗ ਪੈਣ ਲੱਗਾ ਈ, ਡਿੱਗ
ਓਏ ਆ ਕੀ ਲਾਈ ਜਾਣਾ? ਲੱਗੀ ਸਾਲੇ ਬੁਲਾਉਂਦਿਆ ਸਾਲਿਆ।
ਡਿੱਗ ਪੈਣ ਡਿੱਗ ਪੈਣ ਲੱਗਾ ਸੀ, ਡਿੱਗ ਪੈਣ ਲੱਗਾ ਸੀ ਉਹ।
ਨਹੀਂ, ਨੱਕ ਤੇ ਲੱਗੀ। ਆ ਜਾਣ ਕੇ ਤੇ ਆਇਓ ਲਾਉਣ।
ਨਹੀਂ ਨਹੀਂ ਕੀ
ਦੀਪ ਜਾਂਡੂ, ਦੀਪ ਜਾਂਡੂ।
ਸਾਲਿਆ ਦੀਪ ਜੰਡੂ।
ਓ ਜਾ।
ਬੇਬੇ ਨੇ ਕੱਢੇ ਪੂਰੇ ਵਟ।
ਬੇਬੇ ਨੂੰ ਮਾਮਾ ਇੰਨੀ ਮੈਂ ਗਰਮੀ ਚ ਮੱਤ ਵੱਜ ਗਈ ਬੇਬੇ ਦੀ। ਪੂੜੇ
ਬੇਬੇ ਨੂੰ ਬੇਬੇ ਨੂੰ ਪਿਆਰ ਦੇਣਾ ਹੁਣ ਸਾਡੇ ਵੱਲੋਂ ਤੋਂ ਜਾ ਕੇ ਚੰਗਾ।
ਪੂੜੇ ਕੱਢ ਕੱਢ ਬੇਬੇ ਦੀ ਮੱਤ ਵੱਜ ਗਈ ਹੈ। ਪਰ ਨਹੀਂ, ਲਵ you ਬੇਬੇ ਜਾਨ,
ਹਾਂ, ਬੇਬੇ ਜਾਨ, love you, thank you so much Mall pudde ਦੀ ਖੀਰ ਵਾਸਤੇ।
ਬੇਬੇ ਜਾਨ ਲਵ you. ਆ
ਇੰਨੀ ਨਹੀਂ thank you.
ਬੇਬੇ ਵੱਧ ਤੋਂ ਵੱਧ ਤਰੱਕੀਆਂ ਬਖਸ਼ੇ, ਉਮਰਾਂ ਉਮਰਾਂ ਵਧਾਵੇ ਬੇਬੇ, ਬੇਬੇ ਸਾਡੀ ਦੀਆਂ।
ਆ ਆਇਓ ਦਲੇਰ ਜੀ,
ਆ ਲੈ ਲਾ, ਖਾ ਲਾ ਮਾਸਾ।
ਮੈਂ ਲੈ ਲਈ ਸਮੈਲ ਲਈ।
ਖਾ ਲਾ ਓਏ, ਫੜ ਸਟੂਲ ਜਿਹਾ ਫੜ ਲਾ, ਉਧਰ ਕਰ ਲਾ।
ਯਾਰ।
ਵੇਖ ਲਓ ਬੰਦੇ ਆਏ ਨਹੀਂ, ਪਰ ਜਿਨ੍ਹਾਂ ਨੇ ਕਿਹਾ ਕਿ ਪੈਕ ਕਰਾ ਕੇ ਲਿਆਓ ਤੇ ਸਾਰਿਆਂ ਵਾਸਤੇ ਆਪਾਂ ਲੈਣ ਦੇ। ਹੁਣ ਸਾਰੇ ਖੁਸ਼ ਆ ਆਪਣੀ ਟੀਮ ਤੇ
ਬੇਬੇ ਨੇ ਬਹੁਤ ਸਾਰਾ ਪਿਆਰ
ਪਿਆਰ ਤੇ ਜਿਨ੍ਹਾਂ ਨੇ ਇੰਨੀ ਹਿੰਮਤ ਕੀਤੀ ਸੀ ਸਾਡੇ ਵਾਸਤੇ, ਗਰਮੀ ਇੰਨੀ ਜੋ ਵੀ।
ਗਰਮੀ ਇੰਨੀ ਚ।
ਤੇ ਚਲੋ ਠੀਕ ਹੈ ਮਿੱਤਰੋ, ਵਲੌਗ ਨੂੰ ਰੱਖਦੇ ਇੱਥੇ ਤੱਕ ਹੀ। ਹੋਪ ਕਰਦੇ ਕਿ ਵਲੌਗ ਤੁਹਾਨੂੰ ਵਧੀਆ ਲੱਗਾ ਹੋਏਗਾ। ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰਿਆਂ ਨੇ ਜਰੂਰ ਕਰਿਓ ਤੇ ਪਿਛਲੇ ਵਲੌਗ ਜਿੰਨੇ ਨਹੀਂ ਵੇਖਿਓ ਉਹ ਵੀ ਜਾ ਕੇ ਜਰੂਰ ਵੇਖਿਓ।
ਲਵ you ਸਾਰੇ ਨੂੰ।
ਤੇ ਤੁਹਾਨੂੰ ਮਾਲ ਪੁੱਡਿਆਂ ਦਾ ਪਤਾ ਲੱਗ ਗਿਆ, ਉਹਨਾਂ 'ਚ ਤੇ ਇਹਨਾਂ 'ਚ ਫਰਕ ਕੀ ਲੱਗਾ ਕਰਨ ਦੱਸਾਂ ਮਾੜਾ ਜਿਹਾ।
ਓਏ ਉਹ ਤੇਲ ਜਿਹਾ ਬੜਾ ਸੀ, ਨਾਲੇ ਮੋਟੇ ਮੋਟੇ ਜਿਹੇ ਸੀ, ਮੈਦਾ ਜ਼ਿਆਦਾ ਸੀ ਉੱਚ।
ਖਾਦੇ ਹਨਾ, ਉਹ ਸਾਡੇ ਕੋਲ ਨਾ ਡੇਢ ਡੇਢ ਹੀ ਉਦਣ ਖਾਦਾ ਗਿਆ, ਇਹ ਇੱਕ ਐਡਾ ਜਿਹਾ ਛੋਟਾ ਜਿਹਾ ਤੇ ਨਾਲ ਥੋੜਾ ਥੋੜਾ ਜਿਹਾ। ਤੇ ਅੱਜ ਤੇ ਮੇਰੇ ਖਿਆਲ ਨਾਲ ਕੱਲਾ ਕੱਲਾ ਬੰਦਾ, ਮੇਰੇ ਸੱਚੀ ਦੱਸਾਂ ਮੈਂ ਤੇ ਮੇਰੇ ਪਾਪਾ, ਪਾਪਾ ਇਕੱਲੇ ਨੌ ਖਾ ਗਏ ਭਰਾਵਾ ਸੱਚੀ।
ਤੁਸੀਂ ਕੱਲ ਚਾਰ ਖਾ ਕੇ ਦੂਜੇ ਤਵੇ ਵਾਲੇ ਉਹ ਦੂਜੇ ਨਹੀਂ ਦੂਜੇ।
ਤਵੇ ਵਾਲੇ ਕਿਹੜੇ ਹੈਂ, ਨਾਲ ਖੀਰ ਵੀ ਖਾਧੀ ਉਹਨਾਂ।
ਨਾਲ ਖੀਰ ਵੀ।
ਮੈਂ ਵੀ ਪੰਜ ਛੇ ਤੇ ਮੈਂ ਖਾ ਗਿਆ ਹੋਣਾ, ਤੇ ਹੁਣ ਘਰ ਜਾ ਕੇ ਫੇਰ ਭੁੱਖ ਲੱਗੀ, ਫੇਰ ਖਾ ਲਾਂਗੇ। ਤੇ ਚਲੋ ਠੀਕ ਹੈ ਯਾਰ, ਮਿਲਦੇ ਫਿਰ ਕਿਸੇ ਹੋਰ ਵਲੌਗ ਨਾਲ। ਤੇ ਵਲੌਗ ਤੁਹਾਨੂੰ ਵਧੀਆ ਲੱਗਾ ਹੋਏਗਾ। Bye bye, good night, tata.
Bye, love you.
ਮਿੱਤਰੋ ਵਲੌਗ the and ਨਹੀਂ ਹੋਇਆ, ਵੇਖ ਲਓ। ਜੇ ਮੈਂ ਨਾ ਲਿਆਂਦਾ ਤੇ ਤਾਂ ਵੀ ਗੁੱਸਾ ਕਰਨਾ ਸੀ ਹਨਾ।
ਵੀਰ, ਬੇਬੇ ਦਾ ਪਿਆਰ ਹੈ, ਫਿਰ ਵੀ ਦੋ ਖਾ ਲੈਂਦੇ ਵੀ ਤੇ ਮੇਰੇ ਕੋਲ ਮਿੱਠਾ ਨਹੀਂ ਨਾ ਖਾਧਾ ਜਾਂਦਾ।
ਹੁਣ ਅੱਛਾ ਲੂਣ ਪਾ ਲਿਆਂਦਾ ਵਿੱਚ?
ਪਾ ਲਿਆ।
ਆਹੋ
ਲੂਣ ਵਾਲੇ ਬਣਾ ਕੇ ਲਿਆ ਕੇ ਦੇਣੇ ਸੀ ਇਹਨੂੰ ਵੱਖਰੇ।
ਆਹੋ, ਜੇ ਨਾ ਲਿਆਂਦਾ ਤਾਂ ਗੁੱਸਾ ਸੀ, ਹੁਣ ਲਿਆਂਦੇ ਤੇ ਹੁਣ ਖਾਦੇ ਨਹੀਂ ਜਾਂਦੇ, ਹੁਣ ਅਸੀਂ ਗੁੱਸਾ ਕਰੀਏ ਫਿਰ।
ਤੇ ਭਰਾ ਮੈਂ ਨਹੀਂ ਖਾਦੇ, ਮੈਂ ਨਹੀਂ ਖਾਦੇ।
ਸਾਰੇ ਖਾ ਦੋ, ਹਾਂ ਦੋ ਜਾਣੇ
ਖਤਮ ਹੋਣੇ ਚਾਹੀਦੇ ਵੀਰ।
ਫੜ ਦਲੇਰ।
ਤੁਸੀਂ।
ਭਾਵੇਂ ਤੂੰ ਇਹ ਤੁਹਾਡੇ ਦੋਵਾਂ ਦੇ ਹੀ ਆ, ਤੁਸੀਂ ਦੋਵਾਂ ਨੇ ਖਤਮ ਕਰਨੇ ਆ, ਨੂੰ ਨਹੀਂ ਪਤਾ ਜਦੋਂ ਮਰਜ਼ੀ ਕਰੋ।
ਆਹੋ
ਓਏ ਉਹਨੇ ਪਤਾ ਨਹੀਂ ਕੀ ਧੋਣ ਤੇ ਲਾਤੀ ਗੁਰੂਆ, ਛਾੜ ਜੇ ਪਈ ਜਾਣ ਡੇ।
ਕੱਖ ਨਹੀਂ ਹੁੰਦਾ, ਕੋਈ ਚੱਕਰ ਨਹੀਂ ਆ, ਖਾਓ ਆਪੇ ਸੈੱਟ ਹੋ ਜਾਣੀ।
ਆ ਖਾਓ ਨਾ, ਇਹਨੂੰ ਬਾਅਦ ਚ ਪੀਓ ਨਾ। ਲੈ ਨਸ਼ੇ ਨਸ਼ੇ ਕਰਨੇ ਲੱਗ ਗਏ ਹੋ।
ਨਸ਼ੇ ਕਰਦੇ ਨੇ।
ਚਲੋ ਠੀਕ ਹੈ ਯਾਰ, ਨਹੀਂ ਖਾਂਦੇ ਤੇ ਚਲੋ ਠੀਕ ਹੈ ਯਾਰ, ਕੋਈ ਗੱਲ ਨਹੀਂ ਯਾਰ, ਚੰਗਾ ਯਾਰ, ਚੰਗਾ ਯਾਰ।
ਅੱਜ ਤੋਂ ਬਾਅਦ ਇਹਨਾਂ ਨੂੰ ਕੁਛ ਨਹੀਂ ਕਹਿਣਾ।
ਇਹ ਤੋਂ ਬਾਅਦ ਕੋਈ ਕਹਿਣ ਸਹੀ ਚੀਜ਼ ਖਵਾਉਣ ਨੂੰ, ਖਵਾਓ ਸਾਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਮੇਰਾ ਨਾ ਟਿਫਨ ਹੋਣਾ ਬੈਗ ਚ।
ਚੰਗਾ ਯਾਰ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।